ਸੱਜਣ ਮਿੱਤਰ ਪਾਰਟੀਆਂ ਦੇਣ ਵਾਲੇ, ਰੈਸਟੋਰੈਂਟਾਂ 'ਚ ਕੋਈ ਜਿਹੜੀਆਂ ਉੱਥੋਂ ਦੀਆਂ ਪ੍ਰਮੁੱਖ ਜਗ੍ਹਾ ਹੁੰਦੀਆਂ ਜੀ, ਲਿਬਰਟੀ ਆਫ ਸਟੈਚੂ ਦਿਖਾ ਦਿਓ, ਨਿਆਗਰਾ ਫਾਲ ਦਿਖਾ ਦਿਓ, ਇਹ ਉਹ ਸਾਰਾ ਚੱਲਦਾ। ਪਰ ਜਿਹਨੇ ਕੁਝ ਸਮਝਣਾ ਹੁੰਦਾ ਨਾ ਜਾਂ ਉੱਥੋਂ ਕੁਝ ਲੈ ਕੇ ਆਉਣਾ ਹੁੰਦਾ, ਸਰਦਾਰ ਪ੍ਰਤਾਪ ਸਿੰਘ ਕੈਰੋਂ ਵਾਂਗੂ, ਦੋ ਯੂਨੀਵਰਸਿਟੀਆਂ ਦੇ ਵਿੱਚ ਉਹ ਗ੍ਰੈਜੂਏਟ ਕੀਤੇ ਸੀ ਅਮਰੀਕਾ ਤੋਂ, ਔਰ ਉਹਨਾਂ ਦਾ ਹੀ ਖੜਾ ਕੀਤਾ ਪੰਜਾਬ ਆ ਕਿ ਜਿਹੜਾ ਕਿਤੇ ਨਾ ਕਿਤੇ ਆਪਾਂ ਪਹੁੰਚ ਗਏ ਆ। ਤੇ ਚੀਮਾ ਸਾਹਿਬ ਦਾ ਮੈਂ ਦੇਖ ਰਿਹਾ ਸੀਗਾ ਕਿ ਜਦੋਂ ਬੰਦਾ ਅਮਰੀਕਾ ਦੀ ਜਾਂ ਕੈਨੇਡਾ ਦੀ ਐਗਰੀਕਲਚਰ ਦੇ ਵਿੱਚ ਜਾਂਦਾ ਆ, ਦੇਖ ਰਿਹਾ ਵੀ ਉੱਥੇ ਕੀ ਤਬਦੀਲੀਆਂ ਆ ਰਹੀਆਂ, ਛੋਟੇ ਕਿਸਾਨ ਕਿੱਦਾਂ ਬਾਹਰ ਜਾ ਰਹੇ ਆ, ਨਵਿਆਂ ਵਾਸਤੇ ਕੀ ਚੁਣੌਤੀਆਂ ਆ, ਤੇ ਸਾਨੂੰ ਨਾ ਉਹਦੇ ਵਿੱਚੋਂ ਜੇ ਥੋੜੀ ਜਿਹੀ ਕੋਸ਼ਿਸ਼ ਕਰੀਏ ਤੇ ਆਪਣੇ ਭਵਿੱਖ ਦੇ ਨਕਸ਼ ਲੱਭ ਜਾਂਦੇ, ਜੇ ਜੇ ਸਮਝਣਾ ਹੋਵੇ। ਤੇ ਸਾਡੇ ਬੜੇ ਹੀ ਮਾਣਮੱਤੇ ਡਾਕਟਰ ਅਮਰੀਕ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ, ਉਹਨਾਂ ਦੇ ਨਾਲ ਸਾਡੇ ਸਾਰੇ ਹੀ ਜਾਣੇ ਪਛਾਣੇ ਵੀਰ ਖੇਤੀਬਾੜੀ ਮਹਿਕਮੇ ਦੇ ਸਾਹਮਣੇ ਬੈਠੇ ਹੋਏ। ਔਰ ਉਹਦੇ ਤੋਂ ਵੀ ਜ਼ਿਆਦਾ ਜਿਹੜੀ ਵੱਡੀ ਗੱਲ ਆ, ਜਿਹੜਾ ਸਾਡਾ ਦੋ ਹਜ਼ਾਰ ਚੌਦਾਂ ਚ ਇੱਥੋਂ ਗੁਰਦਾਸਪੁਰ ਤੋਂ ਸਿਲਸਿਲਾ ਸ਼ੁਰੂ ਹੋਇਆ ਸੀਗਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਰੂਪ ਚ, ਉਹਦੀਆਂ ਸਾਰੀਆਂ ਹੀ ਸੱਜੀਆਂ ਖੱਬੀਆਂ ਬਾਹਾਂ ਜਿਹੜੀਆਂ ਉਹ ਇੱਥੇ ਇਸ ਵੇਲੇ ਬੈਠੀਆਂ ਹੋਈਆਂ। ਔਰ ਸਾਨੂੰ ਉਮੀਦ ਹੀ ਨਹੀਂ ਸੀ, ਸਹਿਕਾਰਤਾ ਦੀ ਗੱਲ ਜ਼ਰੂਰ ਚੱਲਦੀ ਸੀ ਵੀ ਇਕੱਠੇ ਹੋਏ ਬਗੈਰ ਗੱਲ ਨਹੀਂ ਬਣਨੀ, ਇਕੱਠੇ ਹੋਏ ਬਗੈਰ ਗੱਲ ਨਹੀਂ ਬਣਨੀ, ਪਰ ਇਕੱਠੇ ਕਰੇ ਕੌਣ, ਇਕੱਠੇ ਕਰਨ ਦੀ ਦਵਾਈ ਕੌਣ ਦੇਵੇ? ਚਲੋ ਸਤਿਗੁਰ ਦੀ ਕਿਰਪਾ ਹੋਣੀ ਸੀ ਤੇ ਉੱਤਰੀ ਭਾਰਤ ਦੇ ਵਿੱਚ ਚੌਦਾਂ ਅਗਸਤ ਦੋ ਹਜ਼ਾਰ ਚੌਦਾਂ ਨੂੰ ਡਾਕਟਰ ਅਮਰੀਕ ਸਿੰਘ ਦੇ ਮਨ 'ਚ ਫੁਰਨਾ ਆਇਆ ਵੀ ਰੌਲਾ ਜਿਹੜਾ ਆ ਨਾ ਉਹ ਖੇਤੀ ਐਕਸਟੈਂਸ਼ਨ ਦਾ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਜਿਹੜੀ ਸਹੀ ਖੇਤੀ ਉਹਦਾ ਪ੍ਰਚਾਰ ਪ੍ਰਸਾਰ ਕਿਵੇਂ ਹੋਵੇ, ਤੇ ਉਹਦੇ ਲਈ ਸਾਨੂੰ ਹੁਣ ਇੱਕ ਡਿਜੀਟਲ ਮਾਧਿਅਮ ਆ ਗਿਆ। ਦੋ ਹਜ਼ਾਰ ਬਾਰਾਂ ਚ ਆਈ ਸਾ ਆਇਆ ਸੀਗਾ ਸੋਸ਼ਲ ਮੀਡੀਆ, ਤੇ ਲੋਕਾਂ ਨੇ ਬੜੀ ਤੇਜ਼ੀ ਨਾਲ ਉਹਨੂੰ ਅਡਾਪਟ ਕੀਤਾ। ਤੇ ਸੋਸ਼ਲ ਮੀਡੀਆ ਦੇ ਤੁਸੀਂ ਜਿਹੜੇ ਇਫੈਕਟ ਤੇ ਸਾਈਡ ਇਫੈਕਟ ਜੇ ਉਹ ਵੇਖ ਵੀ ਰਹੇ ਜੇ ਆਲੇ ਦੁਆਲੇ ਮੁਲਕਾਂ 'ਚ ਵੀ ਤੇ ਆਪਣੇ ਮੁਲਕ 'ਚ ਵੀ। ਤੇ ਹੁਣ ਗੱਲ ਕਰ ਲਈਏ ਆਪਾਂ ਅੱਗ ਮੁਕਤ ਖੇਤੀ ਬਾਰੇ। ਜਿੱਦਾਂ ਕਿ ਚੀਮਾ ਸਾਹਿਬ ਕਹਿ ਗਏ ਆ, ਸਮਾਂ ਇਦਾਂ ਦਾ ਹੈ ਨਹੀਂ ਸੀ। ਉਹਦੇ ਪਿੱਛੇ ਇੱਕ ਕਾਰਨ ਆ, ਆਪਣੇ ਗੁਰਦਾਸਪੁਰ ਦੇ ਵਿੱਚ ਇੱਕ ਲੱਖ ਸੱਤਰ ਹਜ਼ਾਰ ਹੈਕਟੇਅਰ ਰਕਬੇ ਚੋਂ ਅੱਜ ਦੀ ਤਰੀਕ ਤੱਕ ਪੰਜਾਹ ਹਜ਼ਾਰ ਹੈਕਟੇਅਰ ਰਕਬਾ ਜਿਹੜਾ ਆ ਉਹ ਝੋਨੇ ਬਾਸਮਤੀ ਦਾ ਉਹ ਪਾਣੀ ਦੀ ਮਾਰ ਹੇਠ ਆ ਗਿਆ। ਇਹ ਸਾਡੀ ਸਹਿਣ ਸ਼ਕਤੀ ਤੋਂ ਬਾਹਰ ਹੈ। ਉਹਦਾ ਕਾਰਨ ਇਹ ਆ ਵੀ ਅਸੀਂ ਜਿਹੜੇ ਗੁਰਦਾਸਪੁਰ ਵਾਲੇ ਆ, ਅਸੀਂ ਕੋਈ ਮਲਵਈਆਂ ਦੇ ਬਰਾਬਰ ਮਲਕੀਅਤਾਂ ਦੇ ਮਾਲਕ ਨਹੀਂ ਹੈਗੇ। ਅਸੀਂ ਤੇ ਇੱਥੇ ਹੈਗੇ ਆ ਵੱਧ ਤੋਂ ਵੱਧ ਪੰਜ, ਸੱਤ, ਅੱਠ, ਦਸ ਏਕੜ ਵਾਲੇ, ਕੋਈ ਵੀਹ ਕਿੱਲੇ ਵਾਲਾ ਬਹੁਤ ਵਿਰਲਾ ਹੀ ਹੈ। ਉਹਦੇ ਤੋਂ ਵੀ ਵੱਡੀ ਜਿਹੜੀ ਨਿੱਜੀ ਤੌਰ ਤੇ ਸਾਨੂੰ ਦੁੱਖ ਹੋ ਰਿਹਾ ਵਾ, ਕਿਉਂਕਿ ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਇੱਕ ਗਰੁੱਪ ਦੇ ਰੂਪ 'ਚ ਇਸ ਇਲਾਕੇ ਦੇ ਵਿੱਚ ਹੜ੍ਹ ਪੀੜਤ ਏਰੀਆ ਦੇ ਵਿੱਚ ਅਸਲੀ ਹੜ੍ਹ ਪੀੜਤਾਂ ਤੱਕ ਮਦਦ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਜੇ ਵੀ ਪ੍ਰੋਪਰ ਤਸਵੀਰ ਨਹੀਂ ਸਪਸ਼ਟ ਹੋ ਸਕੀ। ਦੁੱਖ ਇਸ ਦਾ ਆ ਵੀ ਇਹ ਜਿਹੜੀ ਪਠਾਨਕੋਟ ਤੋਂ ਲੈ ਕੇ ਤੇ ਅਜਨਾਲੇ ਤੱਕ ਦੀ ਸਾਰੀ ਬੈਲਟ ਪਾਣੀ ਦੀ ਮਾਰ ਹੇਠ ਆਈ ਆ, ਇਹ ਸਾਰੀ ਅੱਗ ਮੁਕਤ ਬੈਲਟ ਹੀ।
ਇਹ ਸਾਰੀ ਹੈਪੀ ਸੀਡਰ ਵਾਲੀ ਬੈਲਟ ਸੀ। ਇਹਨਾਂ ਉਦਾਂ ਹੀ ਭਲਿਆਂ ਵੇਲਿਆਂ ਤੋਂ ਹੀ ਇਹ ਮਤਲਬ ਇਹ ਬੰਦੇ ਅੱਗ ਉੱਗ ਲਾਉਣ ਵਾਲੇ ਨਹੀਂ। ਇਹ ਰੱਬ ਨੇ ਪਤਾ ਨਹੀਂ ਕੀ ਕਿਹੜੀ ਚੀਜ਼ ਦੀ ਇਹਨਾਂ ਨੂੰ ਸਜ਼ਾ ਦਿੱਤੀ ਆ। ਔਰ ਅਸੀਂ ਤਗੜੀ ਛਲਾਂਗ ਮਾਰ ਕੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਆ, ਉਹ ਪਿਛਲੇ ਦੋ ਤਿੰਨ ਸਾਲਾਂ 'ਚ ਦੂਜੇ ਨੰਬਰ ਤੇ ਆ ਗਿਆ, ਕਿਉਂਕਿ ਪਠਾਨਕੋਟ ਸਾਡੇ ਚੋਂ ਹੀ ਨਿਕਲਿਆ ਵਾ। ਪਠਾਨਕੋਟ ਨੂੰ ਆਪਾਂ ਹੀ ਆਪਣਾ ਹੀ ਗਿਣਦੇ ਆ, ਤੇ ਪਠਾਨਕੋਟ ਦੇ ਵਿੱਚ ਅੱਗ ਲਾਉਣ ਵਾਲਾ ਇੰਨਾ ਮਟੀਰੀਅਲ ਹੈ ਵੀ ਨਹੀਂ ਵੀ ਉੱਥੇ ਕੋਈ ਅੱਗ ਦੀ ਚੁਣੌਤੀ ਆਵੇ। ਉਹਦੇ ਬਾਵਜੂਦ ਜੇ ਗੁਰਦਾਸਪੁਰ ਦੂਜੇ ਨੰਬਰ ਤੇ ਆ, ਤੇ ਮਾਤਰ ਕੁਝ ਸੈਂਕੜੇ ਏਕੜਾਂ ਦੇ ਵਿੱਚ ਹੀ ਆਪਾਂ ਰਹਿ ਗਏ ਸੀਗੇ ਵੀ ਜਿੱਥੇ ਸਾਡੇ ਵੀਰ ਉਹ ਉਹਦਾ ਕਾਰਨ ਹੀ ਅਸੀਂ ਨਾਲੋਂ ਨਾਲ ਮਹਿਕਮੇ ਨੂੰ ਦੱਸ ਰਹੇ ਹਾਂ। ਚੀਮਾ ਸਾਹਿਬ ਨੂੰ ਪਤਾ ਆ ਕਿ ਕੁਝ ਜਿਹੜੇ ਬੰਦੇ ਜਾਣਦੇ ਬੁੱਝਦੇ ਵੀ ਅੱਗ ਲਾਉਂਦੇ ਆ, ਉਹਨੂੰ ਪੰਜ ਛੇ ਆਪਾਂ ਕਾਰਨ ਦਿੰਦੇ ਆ। ਕਿਸੇ ਦੀ ਮਜਬੂਰੀ ਆ, ਕਿਸੇ ਦੀ ਜਿੱਦ ਆ, ਕਿਸੇ ਦੀ ਰੀਸ ਆ, ਕਿਸੇ ਦੀ ਨਿਰਾਸ਼ਾ ਆ, ਕੋਈ ਸਰਕਾਰੀ ਮਦਦ ਜਦੋਂ ਨਹੀਂ ਮਿਲਦੀ। ਇਹ ਇਹ ਕਾਰਨ ਹੈ। ਇਹ ਕਾਰਨ ਆਪਾਂ ਚੰਡੀਗੜ੍ਹ, ਦਿੱਲੀ ਤੱਕ ਜਿੰਨੀਆਂ ਵੀ ਖੇਤੀ ਸੰਸਥਾਵਾਂ ਆ, ਉਹਨਾਂ ਨਾਲ ਤੁਹਾਡੇ ਵੱਲੋਂ ਸ਼ੇਅਰ ਕਰਦੇ ਰਹੇ ਆ। ਇਹ ਤੁਹਾਡਾ ਸਾਰਿਆਂ ਦਾ ਹੀ, ਜਿੰਨੇ ਤੁਸੀਂ ਇੱਥੇ ਬੈਠੇ ਜੇ, ਬੜੇ ਯੂਨੀਕ ਬੰਦੇ ਜੇ, ਇਹ ਤੁਹਾਡੀ ਕਿਰਪਾ ਹੈ, ਤੁਹਾਡੀਆਂ ਹੀ ਦੁਆਵਾਂ ਆ ਵੀ ਹੁਣ ਭਾਵੇਂ ਚੰਡੀਗੜ੍ਹ ਕੋਈ ਖੇਤੀ ਦੀ ਗੱਲ ਚੱਲਦੀ ਹੋਵੇ, ਛੋਟੀ ਕਿਸਾਨੀ ਦੀ, ਭਾਵੇਂ ਚੱਲਦੀ ਹੋਵੇ ਦਿੱਲੀ, ਸਾਨੂੰ ਕੋਈ ਇਗਨੋਰ ਨਹੀਂ ਕਰ ਸਕਦਾ। ਤੇ ਗਰੁੱਪ ਤੁਹਾਡੇ ਗੁਰਦਾਸਪੁਰ ਚੋਂ ਹੀ ਆ। ਪਰ ਇੱਜ਼ਤ ਹੋਣੀ ਉਦੋਂ ਹੀ ਸ਼ੁਰੂ ਹੋਈ ਸੀ ਜਦੋਂ ਇਹ ਅਸੀਂ ਇਹ ਗੱਲ ਨੂੰ ਸਮਝਿਆ ਸੀਗਾ ਵੀ ਇਹ ਕੋਈ ਕੰਪਲਿਕੇਸ਼ਨ ਨਹੀਂ ਹੈਗੀ ਵੀ ਇਹ ਜਿਹੜਾ ਤੁਸੀਂ ਕਣਕ ਦਾ ਨਾੜ ਜਾਂ ਪਰਾਲੀ ਨੂੰ ਅੱਗ ਲਾਉਂਦੇ ਜੇ, ਇਹ ਆਪਾਂ ਅਣਜਾਣੇ ਚਲਾ ਰਹੇ ਸੀ, ਨਾ ਸਮਝੀ ਦੇ ਵਿੱਚ ਬੜਾ ਵੱਡਾ ਜ਼ਮੀਨ ਦਾ ਨੁਕਸਾਨ ਹੋ ਰਿਹਾ ਸੀਗਾ। ਔਰ ਹਰ ਇੱਕ ਚੀਜ਼ ਨੂੰ ਬਕਾਇਦਾ ਸਾਇੰਟੀਫਿਕਲੀ, ਵਿਗਿਆਨਕ ਤੌਰ ਤੇ ਟੈਸਟ ਕੀਤਾ ਗਿਆ ਵਾ ਕਿ ਜਦੋਂ ਪਰਾਲੀ ਜ਼ਮੀਨ 'ਚ ਗਈ, ਉਹ ਜ਼ਮੀਨ ਦਾ ਮਿੱਟੀ ਦਾ ਟੈਸਟ ਕੀ ਆਇਆ ਵਾ, ਜਿਹਨੂੰ ਅੱਗ ਲੱਗੀ ਆ, ਖਾਸ ਕਰਕੇ ਕਣਕ ਦੇ ਨਾੜ ਨੂੰ ਅੱਗ ਲੱਗੀ ਆ, ਜਿਹੜਾ ਕਿ ਇੱਕ ਬਹੁਤ ਹੀ ਅਜੀਬੋ-ਗਰੀਬ ਵਰਤਾਰਾ ਆ, ਬਹੁਤ ਜ਼ਿਆਦਾ ਖਤਰਨਾਕ, ਉਹਦੇ ਤੋਂ ਬਾਅਦ ਕੀ ਬਣਿਆ ਵਾ। ਇੱਥੋਂ ਤੱਕ ਕਿ ਪਰਾਲੀ ਦੀ ਤੇ ਕਣਕ ਦੀ ਸੁਆਹ ਦੇ ਵੀ ਟੈਸਟ ਕਰਾਏ ਅਸੀਂ ਕਿ ਸਾਨੂੰ ਬਿਲਕੁਲ ਇਹ ਜਿਹੜੀ ਉੱਪਰੋਂ ਇੱਕ ਲੌਬੀ ਆ, ਉਹ ਇਸੀ ਦਾਇਰੇ 'ਚ ਰੱਖ ਰਹੀ ਸੀ ਵੀ ਇਹ ਨਾ ਸਮਝ ਮੂਰਖ ਲੋਕ ਨੇ, ਐਵੇਂ ਅੱਗ ਲਾਈ ਤੁਰੇ ਜਾਂਦੇ। ਉਹ ਜਿਹੜੀ ਥੋੜੀ ਜਿਹੀ ਵੀ ਅੱਗ ਲੱਗਦੀ ਹੈ, ਜਿਹੜੀ ਕਿ ਹੁਣ ਆਪਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੋਸ਼ਿਸ਼ ਕਰਨੀ ਆ, ਅੱਜ ਤੁਹਾਨੂੰ ਇਹ ਵੀ ਬੇਨਤੀ ਕਰਨੀ ਆ ਕਿ ਆਪਾਂ ਇਹ ਵੀ ਕਲੰਕ ਧੋ ਦਈਏ। ਔਰ ਉਹ ਉਹਦੇ ਤੋਂ ਬਾਅਦ ਸਾਡੇ ਵਾਸਤੇ ਰਾਜ ਸਰਕਾਰ ਕੋਲ ਕੁਝ ਹੋਵੇ ਨਾ ਹੋਵੇ, ਸੈਂਟਰ ਗਵਰਨਮੈਂਟ ਦੇ ਵਿੱਚ ਬੇਅੰਤ ਸਕੀਮਾਂ ਨੇ। ਇੱਕ ਸੀਐਸਆਰ, ਉਹਨੂੰ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਫੰਡ ਕਹਿੰਦੇ ਆ। ਉਹ ਜਿੰਨੀਆਂ ਵੀ ਕੰਪਨੀਆਂ ਜਾਂ ਜਿੰਨੇ ਵੱਡੇ ਇੰਡਸਟਰੀਅਲਿਸਟ ਆ, ਉਹ ਸਾਰੇ ਦਸਵੰਧ ਕੱਢਦੇ ਆ ਇਸ ਕੰਮ ਲਈ ਵੀ ਜਿਹੜੇ ਬੰਦੇ ਚੰਗੀਆਂ ਗੁੱਡ ਐਗਰੀਕਲਚਰ ਪ੍ਰੈਕਟਿਸ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਮਦਦ ਕੀਤੀ ਜਾਵੇ। ਦੂਸਰਾ ਜਿਹੜਾ ਇੱਕ ਪੁਆਇੰਟ ਹੈਗਾ, ਉਹ ਹੈਗਾ ਕਾਰਬਨ ਕ੍ਰੈਡਿਟ ਦਾ, ਜਿਹੜਾ ਸਾਡੇ ਤੋਂ ਕਿਤੇ ਵੱਧ ਲੈਣ ਦੇ ਵਿੱਚ ਇਸ ਵੇਲੇ ਨੰਬਰ ਇੱਕ ਤੇ ਹੁਸ਼ਿਆਰਪੁਰ ਜ਼ਿਲ੍ਹਾ ਚੱਲ ਗਿਆ। ਸਾਨੂੰ ਮੇਰੇ ਆ ਸਾਰੇ ਸਾਥੀਆਂ ਨੂੰ ਇਸ ਗੱਲ ਦਾ ਪੱਕਾ ਯਕੀਨ ਹੈ ਵੀ ਅਸੀਂ ਵੀ ਡਿਜ਼ਰਵ ਕਰਦੇ ਹਾਂ ਉਹ ਕ੍ਰੈਡਿਟ ਜਿਹੜਾ ਹੈਗਾ ਕਾਰਬਨ ਕ੍ਰੈਡਿਟ, ਕਿਉਂਕਿ ਅਸੀਂ ਲਗਾਤਾਰ ਹੀ ਸਾਡੇ ਬੰਦੇ ਜਿਹੜੇ ਆ, ਉਹ ਬਿਲਕੁਲ ਐਨਵਾਇਰਮੈਂਟ ਫਰੈਂਡਲੀ, ਜਿਹੜੀਆਂ ਵਾਤਾਵਰਨ ਪੱਖੀ ਖੇਤੀ ਕਰ ਰਹੀਆਂ ਕਰ ਰਹੇ ਆ। ਉਹ ਕੱਲੀਆਂ ਕਣਕ ਝੋਨੇ 'ਚ ਨਹੀਂ ਗੇ, ਚਾਹੇ ਉਹ ਡੀਐਸਆਰ ਦਾ ਮਸਲਾ ਹੋਵੇ, ਚਾਹੇ ਬਿਲਕੁਲ ਅੱਗ ਮੁਕਤ ਕਣਕ ਬੀਜਣ ਦਾ ਆ ਜਾਏ, ਤੇ ਉਹਦੇ ਵਿੱਚ ਇਸ ਵੇਲੇ ਮਹਾਰਾਜ ਦੀ ਕਿਰਪਾ ਸਦਕਾ ਇਹੀ ਆ ਨੰਬਰ ਇੱਕ। ਜਿਹੜਾ ਇੱਕਮਾਤਰ ਤਜਰਬਾ ਹੋਇਆ ਆ ਕੰਬਾਈਨ ਦੇ ਨਾਲ ਬਾਸਮਤੀ ਕੱਟਦੇ ਸਮੇਂ ਕਣਕ ਬੀਜਣ ਦਾ, ਉਹ ਵੀ ਗੁਰਦਾਸਪੁਰ 'ਚ ਹੋਇਆ ਆ। ਤੇ ਸਾਡੇ ਆਹ ਮੈਂਬਰ ਬੈਠੇ ਆ ਸਾਹਮਣੇ, ਆ ਤਿੰਨ ਜਣੇ ਜਿਹਨਾਂ ਦੇ ਪਿੰਡਾਂ 'ਚ ਹੋਇਆ ਵਾ, ਬਿਧੀਪੁਰ ਹੋਇਆ, ਮਸਾਣੀਆਂ ਹੋਇਆ ਤੇ ਸਹਾਰੀ ਹੋਇਆ, ਤਿੰਨੇ ਇੱਥੇ ਨੇ। ਔਰ ਇੰਨੀ ਸ਼ਾਨਦਾਰ ਉਹਦੇ ਉਹਦੇ ਰਿਜ਼ਲਟ ਆਏ ਆ ਔਰ ਕਾਫੀ ਦੇਰ ਲੱਗ ਗਈ ਆਪਾਂ ਨੂੰ ਇਹ ਸਮਝਦੇ ਆ। ਇਹ ਮਾਨਯੋਗ ਸਾਨੂੰ ਦੱਸਦੇ ਰਹਿੰਦੇ ਚੀਮਾ ਸਾਹਿਬ ਵੀ, ਦੇਖੋ ਖੇਤੀ ਦੇ ਵਿੱਚ ਸਾਡੇ ਬਜ਼ੁਰਗ ਵੀ ਆਂਹਦੇ ਹੁੰਦੇ ਸੀ ਵੀ ਸਭ ਤੋਂ ਵੱਡੀ ਆਮਦਨ ਕੀ ਆ। ਔਰ ਮੈਂ ਇਹਨਾਂ ਨੂੰ ਧੰਨਵਾਦ ਕਰਦਾ ਹਾਂ ਖੇਤੀਬਾੜੀ ਮਹਿਕਮੇ ਦਾ ਤੇ ਖਾਸ ਕਰਕੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ, ਜਿਹਨੇ ਤਿੰਨ ਮਾਮਲਿਆਂ ਦੇ ਉੱਤੇ ਬਹੁਤ ਕਲੀਅਰ ਸੈਂਟਰ ਗਵਰਨਮੈਂਟ ਨੂੰ ਇਹ ਆਪਣਾ ਡਾਟਾ, ਆਪਣਾ ਵਿਚਾਰ ਦਿੱਤਾ ਵੀ ਇੱਕ ਤੇ ਪਰਾਲੀ ਜਿਹੜੀ ਰਹਿੰਦ ਖੂੰਹਦ ਹੈ ਜ਼ਮੀਨ ਚੋਂ ਕੱਢਣੀ, ਇਹ ਚੰਗੀ ਗੱਲ ਨਹੀਂ। ਐਕਸ ਸੀਟੂ ਜਿਹਨੂੰ ਕਹਿੰਦੇ ਆ ਇਹਨਾਂ ਦੀ ਭਾਸ਼ਾ 'ਚ, ਇਨ ਸੀਟੂ ਹੀ ਕਰਨਾ ਪਊਗਾ। ਤੁਹਾਨੂੰ ਲੱਗਦਾ ਹੈ ਵੀ ਬੇਲਿੰਗ ਕਰਕੇ ਸੌਖੇ ਹੋ ਗਏ, ਪਰ ਜੇ ਲਗਾਤਾਰ ਇਹ ਪਰਾਲੀ ਤੇ ਇਹ ਜਿਹੜਾ ਕਣਕ ਦਾ ਨਾੜ ਆ, ਖੋਰੀ ਇਹ ਜ਼ਮੀਨ ਚੋਂ ਨਿਕਲਦੀ ਰਹੀ, ਤੇ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਵੀ ਸਾਡੇ ਕੋਲ ਸਾਲ ਪੁਰਾਣੀ ਕੰਪੋਸਟ ਹੋਈ ਰੂੜੀ ਕਿੰਨੀ ਕੁ ਆ। ਤੇ ਜੇ ਤੁਸੀਂ ਗੁੱਜਰਾਂ ਦੀ ਰੂੜੀ ਪਾ ਕੇ ਖੁਸ਼ੀ ਲੈ ਰਹੇ ਜੇ ਵੀ ਮੈਂ ਜ਼ਮੀਨ ਬੜੀ ਤਗੜੀ ਕਰ ਲਈ, ਤੁਸੀਂ ਆਪਣੀ ਜ਼ਮੀਨ ਦੇ ਵਿੱਚ ਘੱਟੋ ਘੱਟ ਵੀ ਸੱਤ ਸੌ ਕਿਸਮ ਦੀਆਂ ਉੱਲੀਆਂ ਨੂੰ ਸੱਦਾ ਦੇ ਰਹੇ। ਇਸ ਕਰਕੇ ਮੋਰਚਾ ਤੇ ਆਪਣਾ ਹੀ ਮਜ਼ਬੂਤ ਕਰਨਾ ਪੈਣਾ। ਗੱਲਾਂ ਬੜੀਆਂ ਨੇ ਤੇ ਮੋਰਚੇ ਤੋਂ ਮੈਨੂੰ ਚੇਤਾ ਆ ਗਿਆ, ਕੱਲ ਗਿਆਰਾਂ ਸਤੰਬਰ ਨੂੰ ਜਨਰਲ ਹਰਬਖਸ਼ ਸਿੰਘ ਨੇ ਇੱਕ ਸਟੈਂਡ ਲਿਆ ਸੀ। ਇਹ ਸਤੰਬਰ ਮਹੀਨਾ ਨਾ ਪੰਜਾਬ ਦੇ ਤੇ ਪੰਜਾਬ ਦੇ ਫੌਜੀ ਇਤਿਹਾਸ ਦੇ ਵਿੱਚ ਬੜਾ ਕਮਾਲ ਦਾ ਮਹੀਨਾ। ਹੁਕਮ ਹੋਇਆ ਵੀ ਭਾਈ ਸਾਹਿਬ, ਬਿਆਸ ਦੇ ਪਿੱਛੇ ਆ ਜਾਓ। ਕਹਿੰਦੇ ਮੈਂ ਨਹੀਂ ਆਉਂਦਾ। Chief of the Army Staff Rajendra Prasad Chaudhary ਦਾ ਉਹਨਾਂ ਨੇ ਆਰਡਰ ਨੂੰ ਠੁਕਰਾਇਆ ਔਰ ਉਹਦੀ ਕੀਮਤ ਤਾਰੀ ਜਨਰਲ ਹਰਬਖਸ਼ ਸਿੰਘ ਨੇ। ਅਦਰਵਾਈਜ਼ ਉਹ ਬੰਦਾ ਪਹਿਲਾ ਇੰਡੀਅਨ ਆਰਮੀ the Chief of the Army Staff ਬਣਨਾ ਹੈ। ਉਹਨੇ ਕਿਹਾ ਨਾ, ਇਹ ਜਿੰਨੀ ਤਾਕਤ ਹੈ, ਇਹ ਜਿੰਨੀ ਲੜਾਈ ਚੱਲ ਰਹੀ ਹੈ, ਸਾਰੀ ਇੱਥੇ ਚੱਲ ਰਹੀ ਹੈ ਸਰੋਵਰ ਗੁਰੂ ਮਹਾਰਾਜ ਦੀ, ਗੁਰੂ ਅੰਮ੍ਰਿਤਸਰ ਦੀ ਤਾਕਤ ਨਾਲ, ਮੈਂ ਨਹੀਂ ਆਉਂਦਾ ਪਿੱਛੇ। ਉਹ ਇੱਕ ਵੱਖਰਾ ਇਤਿਹਾਸ ਆ ਕਿ ਕੀ ਬਾਅਦ ਚ ਬਣਿਆ ਤੇ ਕਿੱਦਾਂ ਫੌਜੀ ਜਵਾਨਾਂ ਨੇ ਆਪਣੇ ਨਾਲ ਗ੍ਰਨੇਡ ਬੰਨ੍ਹ ਕੇ ਤੇ ਟੈਂਕਾਂ ਥੱਲੇ ਲੰਮੇ ਪਏ। ਕੁੱਲ ਮਿਲਾ ਕੇ ਅਸੀਂ ਉਹਨਾਂ ਨੂੰ ਹਰਾ ਦਿੱਤਾ। ਅੱਜ ਬਾਰਾਂ ਤਰੀਕ ਵਾਲੇ ਦਿਨ ਤੁਸੀਂ ਇੱਥੇ ਬੈਠੇ, ਗੱਲਾਂ ਦੋਵੇਂ ਸਾਂਝੀਆਂ ਵਾ। ਜਨਰਲ ਹਰਬਖਸ਼ ਸਿੰਘ ਨੇ ਪੰਜਾਬ ਵਾਲਾ ਮੋਰਚਾ ਨਹੀਂ ਸੀ ਛੱਡਿਆ ਤੇ ਅੱਜ ਬਾਰਾਂ ਤਰੀਕ ਹੈ, ਅੱਜ ਸਾਰਾਗੜ੍ਹੀ ਡੇ ਆ ਦਰਅਸਲ, ਜਿਹਨੇ ਤੁਹਾਡਾ ਸਾਰਿਆਂ ਦਾ ਸਾਰੀ ਦੁਨੀਆ ਵਿੱਚ ਸ਼ਮਲਾ ਉੱਚਾ ਕਰਕੇ ਰੱਖਿਆ ਵਾ। ਸਾਨੂੰ ਉਹਦਾ ਇਤਿਹਾਸ ਪਤਾ ਹੋਵੇ ਨਾ ਹੋਵੇ, ਚੌੜੇ ਹੋ ਕੇ ਆਪਾਂ ਕਹਿ ਦਿੰਦੇ ਆ ਵੀ ਸਾਡੇ ਬੰਦੇ ਇੱਕੀ ਬੰਦੇ ਆਖਰੀ ਦਮ ਤੱਕ ਦਸ ਹਜ਼ਾਰ ਬੰਦਿਆਂ ਨਾਲ ਲੜੇ। ਇਹ ਜਿਹੜਾ ਲਾਸਟ ਸਟੈਂਡ ਹੈ ਨਾ, ਜਿਹਨੂੰ ਕਹਿੰਦੇ ਆ ਮੋਰਚਾ ਸਾਂਭਣਾ, ਇਹ ਜਿੰਨੀ ਵੀ ਮੈਂ ਗੱਲ ਕਰ ਰਿਹਾ ਵਾਂ, ਇਹਨੂੰ ਅੱਗ ਮੁਕਤ ਖੇਤੀ ਦੇ ਨਾਲ ਹੀ ਇਹਨੂੰ ਮੈਂ ਇਹਨੂੰ ਸਮੇਟੂੰਗਾ। ਇੱਕੋ ਗਲਤੀ ਸਾਡੇ ਕੋਲ ਹੀ ਆ, ਅਨੰਦਪੁਰ ਸਾਹਿਬ ਦਾ ਕਿਲ੍ਹਾ ਸਾਨੂੰ ਨਹੀਂ ਛੱਡਣਾ ਚਾਹੀਦਾ। ਗੁਰੂ ਸਾਹਿਬ ਛੱਡ ਕੇ ਨਹੀਂ ਰਾਜੀ। ਚਲੋ ਉਹਨਾਂ ਨੇ ਆਪਣੇ ਹੀ ਬੰਦਿਆਂ ਨੂੰ ਪਾਵਰ ਦੇ ਦਿੱਤੀ ਵੀ ਪੰਜ ਬੰਦੇ ਇਕੱਠੇ ਹੋ ਕੇ ਮੈਨੂੰ ਹੁਕਮ ਲਾ ਲਓ, ਨਹੀਂ ਤੇ ਨਾ ਹੁੰਦਾ। ਚਲੋ ਛੱਡਿਆ ਤੇ ਪਹਿਲਾ ਹੀ ਸਟੈਂਡ ਚਮਕੌਰ ਦੀ ਗੜ੍ਹੀ 'ਚ ਲੈਣਾ ਪੈ ਗਿਆ। ਸੋ ਅੱਜ ਦੇ ਦਿਨ ਵੀ ਉਹ ਬੰਦੇ ਜਿਹੜੇ ਲੜੇ ਆ ਤੇ ਉਹਦੇ ਤੋਂ ਬਾਅਦ ਬੇਅੰਤ ਸਟੈਂਡ ਨੇ। ਅੱਠ ਸਾਲ ਫੌਜ ਦੀ ਨੌਕਰੀ ਕੀਤੀ ਹੋਣ ਕਰਕੇ ਮੈਂ ਤੁਹਾਨੂੰ ਹਜ਼ਾਰਾਂ ਕਿੱਸੇ ਦਾ ਸੁਣਾ ਸਕਦਾ ਹਾਂ। ਤੇ ਪਰ ਇੱਕੋ ਗੱਲ ਨਿਕਲ ਕੇ ਆਈ ਵੀ ਮੋਰਚਾ ਨਹੀਂ ਛੱਡਣਾ ਜੋ ਮਰਜ਼ੀ ਹੋਵੇ। ਹੁਣ ਇਹ ਜਿਹੜੀ ਮਿੱਟੀ ਆ ਨਾ, ਇਹ ਜਿਹੜੀ ਖੇਤੀ ਆ, ਇਹ ਤੁਹਾਡਾ ਮੋਰਚਾ ਆ। ਹੁਣ ਤੁਸੀਂ ਵੇਖ ਲਓ ਵੀ ਤੁਸੀਂ ਮੋਰਚੇ ਨੂੰ ਉਹ ਜਿਹੜੀ ਧੁੱਸੀ ਆ ਉਹਦੇ ਵਾਂਗੂ ਲਿੱਸਾ ਕਰਨਾ, ਕਮਜ਼ੋਰ ਕਰਨਾ ਆ ਵੀ ਇੱਕ ਪਾਣੀ ਦੀ ਛੱਲ ਆਵੇ ਤੇ ਤੁਹਾਨੂੰ ਲੈ ਜੇ, ਕਿ ਜਾਂ ਤੁਸੀਂ ਆਪਣੀ ਮਿੱਟੀ ਨੂੰ ਇੰਨਾ ਮਜ਼ਬੂਤ ਕਰ ਲੈਣਾ, ਉਹਦੇ ਵਿੱਚ ਕਾਰਬਨ ਲੈਵਲ ਇੰਨਾ ਵਧੀਆ ਹੋਵੇ, ਉਹਦੀ ਪੀਐਚ ਲੈਵਲ ਟੌਪ ਦੀ ਹੋਵੇ ਜਿੰਨੀ ਚਾਹੀਦੀ ਨਿਊਟਰਲ, ਉਹਦੀ ਏਸੀ ਜਿਹੜੀ ਆ ਟੌਪ ਦੀ ਹੋਵੇ। ਇਹ ਤੁਹਾਡੇ ਹੱਥ ਸਾਥੀਓ, ਇਹਦੇ ਵਾਸਤੇ ਇੱਕੋ ਹੀ ਢੰਗ ਆ ਕਿ ਸਾਨੂੰ ਅੱਗ ਮੁਕਤ ਖੇਤੀ ਕਰਨੀ ਪਊਗੀ। ਕਿਸੇ ਵੀ ਤਰ੍ਹਾਂ ਦੀ ਜਿਹੜੀ ਰਹਿੰਦ ਖੂੰਹਦ ਆ ਉਹ ਵਾਪਸ ਦਿਓ ਜ਼ਮੀਨ। ਇੱਕ ਮੈਂ ਤੁਹਾਡੇ ਸਾਰੇ ਛੋਟੇ ਕਿਸਾਨਾਂ ਵੱਲੋਂ ਜ਼ਰੂਰ ਬੇਨਤੀ ਕਰ ਦਿੰਦਾ, ਹਮੇਸ਼ਾ ਕਰੀਦੀ ਆ, ਇੱਕ ਦੁੱਖ ਜ਼ਰੂਰ ਆ ਵੀ ਛੋਟੇ ਕਿਸਾਨਾਂ ਵਾਸਤੇ ਇਦਾਂ ਦੀ ਸੌਖੀ ਮਸ਼ੀਨਰੀ ਨਹੀਂ ਘੜੀ ਗਈ ਜਿਹਦੇ ਨਾਲ ਉਹ ਆਪਣਾ ਕੰਮ ਕਰ ਲੈਂਦੇ। ਸਧਾਰਨ ਜਿਹੀ ਗੱਲ ਆ, ਪੰਤਾਲੀ ਕਿਲੋ ਦੀ ਅੱਜ ਕੱਲ੍ਹ ਖਾਦ ਦੀ ਬੋਰੀ ਸੁੱਟਣ ਵਾਸਤੇ ਸੌ ਰੁਪਈਆ ਲੇਬਰ ਲੈ ਰਹੇ ਆ। ਸੁੱਟਣਾ ਹੀ ਲਫ਼ਜ਼ ਵਰਤਿਆ ਮੈਂ, ਪਾਉਣਾ ਨਹੀਂ ਕਿਹਾ। ਤੇ ਕੀ ਸਾਡੇ ਹੁਣ ਲੱਤਾਂ ਵੀ ਚਲੋ ਕਮਜ਼ੋਰ ਨੇ ਤੇ ਬਾਹਾਂ ਵੀ ਕਮਜ਼ੋਰ ਆ, ਉਹਦੀ ਇੱਕ ਬੋਰੀ ਖਾਦ ਦੀ ਵੈਸੇ ਉੱਥੇ ਲੋੜ ਪੰਦਰਾਂ ਕਿਲੋ ਦੀ, ਜਿੱਥੇ ਪੰਤਾਲੀ ਪਾ ਦੇ, ਕਿਉਂਕਿ ਛੋਟੀ ਚਾਈਨਾ ਵਾਂਗੂ ਸਾਨੂੰ ਮਸ਼ੀਨ ਨਹੀਂ ਦੇ ਸਕਦੇ ਜਿਹੜੀ ਬੈਟਰੀ ਨਾਲ ਅੱਗੇ ਲਾ ਕੇ ਬੰਦਾ ਤੇ ਉਹ ਪਾ ਲੇ। ਸਭ ਕੁਝ ਦੁਨੀਆ 'ਚ ਹੋਣ ਡਿਆ ਸੰਭਵ ਹੈ। ਮੇਰੀ ਬੇਨਤੀ ਇਹਨਾਂ ਵਿਗਿਆਨੀਆਂ ਰਾਹੀਂ ਇਹ ਆ ਕਿ ਜਿਹੜੇ ਹੁਣ ਅੰਮ੍ਰਿਤਸਰ ਦੇ ਤੇ ਗੁਰਦਾਸਪੁਰ 'ਚ ਅਸੀਂ ਹੈਗੇ ਸਾਰੇ ਛੋਟੇ ਕਿਸਾਨ ਪੰਜ ਛੇ ਕਿੱਲਿਆਂ ਵਾਲੇ, ਸਾਨੂੰ ਵੀ ਇਹਨਾਂ ਚੀਜ਼ਾਂ ਨੂੰ ਮੈਨੇਜ ਕਰਨ ਵਾਸਤੇ ਥੋੜਾ ਜਿਹਾ ਜਿਹੜੀ ਛੋਟੀ ਤੇ ਸਸਤੀ ਤੇ ਸਸਟੇਨੇਬਲ ਸਟੀਕ ਮਸ਼ੀਨਰੀ ਆ ਉਹਦੇ ਵਾਲੇ ਪਾਸੇ ਥੋੜਾ ਜਿਹਾ ਉਧਰਲੇ ਪਾਸੇ ਸੋਚਿਆ ਜਾਵੇ। ਮੈਂ ਚਾਹੁੰਦਾ ਵੀ ਤਕਰੀਬਨ ਜਿੰਨੇ ਹੀ ਤੁਸੀਂ ਸਾਰੇ ਇੱਥੇ ਆਏ ਜੇ, ਜ਼ਰੂਰ ਆਪਣਾ ਐਕਸਪੀਰੀਅੰਸ ਸ਼ੇਅਰ ਕਰਕੇ ਜਾਇਓ। ਆਹ ਮਾਈਕ ਤੋਂ ਸੰਗਿਆ ਨਾ ਕਰੋ। ਅਸੀਂ ਵੀ ਬੜੇ ਸੰਗਦੇ ਹੁੰਦੇ ਸੀ, ਪਰ ਸੰਗ ਲਹਿ ਸੰਗ ਲੱਥਣੀ ਜੇ। ਇਹ ਸੰਗ ਲਾਹੁਣ ਤੋਂ ਬਾਅਦ ਹੀ ਕਿਰਪਾ ਹੋਈ ਆ ਕਿ ਇੱਥੋਂ ਸੰਤਰੀ ਤੋਂ ਲੈ ਕੇ ਤੇ ਪ੍ਰਧਾਨ ਮੰਤਰੀ ਤੱਕ ਆਪਾਂ ਆਪਣੀ ਗੱਲ ਰੱਖਣ ਦੇ ਵਿੱਚ ਕਾਮਯਾਬ ਰਹੇ ਆ। ਬਾਅਦ ਵਿੱਚ ਕੀ ਅਸਰ ਹੁੰਦਾ ਉਹ ਬਾਅਦ ਦੀ ਗੱਲ ਆ, ਚਲੋ ਇਹ ਬਗੈਰ ਤੇ ਮਾਂ ਵੀ ਨਹੀਂ ਦੁੱਧ ਦਿੰਦੀ। ਸੋ ਇਹ ਮੇਰੀ ਬੇਨਤੀ ਆ, ਆਪਾਂ ਗੁਰਦਾਸਪੁਰ ਜ਼ਿਲ੍ਹੇ ਨੂੰ ਪਹਿਲੇ ਨੰਬਰ ਤੇ ਲਿਆਉਣਾ ਜੇ। ਉਹ ਇੱਕ ਮਾੜਾ ਸਮਾਂ ਆ, ਉਹ ਬੀਤ ਗਿਆ, ਉਹਦੇ ਵਿੱਚੋਂ ਰਿਕਵਰੀ ਕਿਵੇਂ ਕਰਨੀ, ਉਹ ਚੋਂ ਸਬਕ ਕਿਵੇਂ ਸਿੱਖਣੇ ਆਉਣ ਵਾਲੇ ਸਮੇਂ ਲਈ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਨਾ ਹੀ ਲੜਾਈ ਦੇ ਹਾਲਾਤਾਂ ਲਈ ਤਿਆਰ ਸੀਗੇ ਤੇ ਨਾ ਹੀ ਪਾਣੀ ਲਈ ਤਿਆਰ ਸੀਗੇ। ਦੋ ਦੋ ਕਰੋੜ ਰੁਪਏ ਦੀਆਂ ਕੋਠੀਆਂ ਡਿੱਗ ਜਾਣ ਤੇ ਸਾਡੇ ਕੋਲ ਕਿਸ਼ਤੀ ਨਾ ਹੋਵੇ ਤੇ ਮਹਾਰਾਜ ਕਿਰਪਾ ਕਰੇ, ਮੈਂ ਕਹਿੰਦਾ ਆਉਣ ਵਾਲੇ ਸਮੇਂ 'ਚ ਟਰਾਲੀਆਂ ਵੀ ਤਰਨ ਵਾਲੀਆਂ ਹੋਣ ਤੇ ਤੁਹਾਡੇ ਘਰ ਵੀ ਤਰਨ ਵਾਲੇ ਹੋਣ, ਜੇ ਸਰਵਾਈਵਲ ਕਰਨਾ। ਪਰ ਸਭ ਤੋਂ ਵੱਡੀ ਚੀਜ਼ ਹੈਗੀ ਆ ਭੋਜਨ। ਆ ਜਿੰਨੀ ਕਿਰਪਾ ਹੋਣ ਡਈ ਆ, ਜਿੰਨੀ ਰਸਦ ਜਿਹੜੀ ਲੋੜ ਨਾਲੋਂ ਵੀਹ ਗੁਣਾ ਵੱਧ ਡਿੱਗੀ ਇੱਥੇ। ਉਹ ਇੱਕ ਬੀਐਸਐਫ ਦੇ ਅਫਸਰ ਨੇ ਮੈਨੂੰ ਕਿਹਾ, ਸਰਦਾਰ ਜੀ, ਇੱਕ ਪਾੜ ਤੇ ਤੁਹਾਡੀ ਰਸਦ ਨਾਲ ਹੀ ਪੂਰਿਆ ਜਾਣਾ ਸੀ ਜਿੰਨੀ ਬਰਬਾਦ ਹੋ ਗਈ। ਇਹ ਕਲਾ ਆ, ਇਹ ਮਹਾਰਾਜ ਦੀ ਕਿਰਪਾ ਵਾ। ਅਜੇ ਵੀ ਸਾਡੇ ਤੇ ਸਾਡੇ ਖਿੱਤੇ ਤੇ ਅਕਾਲ ਪੁਰਖ ਦੀ ਬੜੀ ਵੱਡੀ ਕਿਰਪਾ ਜੇ। ਇਹਨੂੰ ਸਮਝੋ ਤੇ ਇਹਦਾ ਹਿੱਸਾ ਬਣਨ ਦੀ ਕੋਸ਼ਿਸ਼ ਕਰੋ। ਹਿੱਸਾ ਤਾਂ ਹੀ ਬਣਿਆ ਜਾਣਾ ਵਾ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਪਦੇਸ਼ ਤੇ ਚੱਲ ਕੇ ਮਿੱਟੀ ਮਜ਼ਬੂਤ ਕਰਾਂਗੇ। ਮਿੱਟੀ ਤੇ ਹੀ ਉਪਜਿਆ, ਮਿੱਟੀ ਵਿਖੇ ਸਮਾਏ। ਉਥੋਂ ਭੋਜਨ ਆਉਣਾ ਆ, ਉਹੋ ਹੀ ਖਾ ਕੇ ਤੇ ਸਾਡੇ ਵਿੱਚ ਜੁਰਤ ਆਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਅਹ ਸਾਡੇ ਜ਼ਿਲ੍ਹੇ ਦੇ ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਅਹ ਸਤਿਕਾਰਯੋਗ ਬੇਦੀ ਸਾਹਿਬ, ਮੈਂ ਖਾਸ ਤੌਰ ਤੇ ਇਸ ਲਈ ਖੜਾ ਹੋਇਆ, ਮੈਨੂੰ ਇਹ ਮਹਿਸੂਸ ਹੋਇਆ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਸਾਡਾ ਗਰੁੱਪ ਖੜਾ ਹੋਇਆ ਸੀਗਾ ਸਰ, ਉਹਦੇ ਵਿੱਚ ਮੁੱਖ ਖੇਤੀਬਾੜੀ ਅਫਸਰ ਆ ਦਫ਼ਤਰ ਗੁਰਦਾਸਪੁਰ ਤੇ ਡੀਸੀ ਗੁਰਦਾਸਪੁਰ ਦਾ ਇੱਕ ਬੜਾ ਵੱਡਾ ਰੋਲ ਸੀਗਾ। ਅੱਜ ਤੱਕ ਅਸੀਂ ਇਸ ਗੱਲ ਨੂੰ ਬੜੇ ਮਾਣ ਨਾਲ ਯਾਦ ਰੱਖਦੇ ਹਾਂ ਕਿ ਉਦੋਂ ਡਿਪਟੀ ਕਮਿਸ਼ਨਰ ਸੀਗੇ ਅਹ, ਸਾਡੇ ਅਹ, ਸ਼੍ਰੀਮਾਨ ਅਭਿਨਵ ਤਿਰਖਾ ਜੀ ਤੇ ਉਹਨਾਂ ਤੋਂ ਬਾਅਦ ਸ਼੍ਰੀ ਅਮਿਤ ਕੁਮਾਰ ਜੀ, ਜਿਨ੍ਹਾਂ ਨੇ ਬਹੁਤ ਹੀ ਅਸਰ ਰਸੂਖ ਵਾਲੇ ਬੰਦਿਆਂ ਨੂੰ ਸਾਈਡ ਤੇ ਕਰਕੇ ਸਾਨੂੰ ਕਿਸਾਨ ਸੰਦ ਬੈਂਕ ਦਿੱਤਾ ਸੀਗਾ ਸਾਰੇ ਦੇ ਵਿੱਚ। ਇੱਥੇ ਹੁਣ ਕੁਝ ਗੱਲਾਂ ਹੋਈਆਂ, ਉਹਦੇ ਵਿੱਚੋਂ ਏਡੀਸੀ ਸਾਹਿਬ ਮੈਨੂੰ ਇਦਾਂ ਲੱਗ ਰਿਹਾ ਵੀ ਇੰਨੀ ਯਤਨਾਂ ਦੇ ਬਾਵਜੂਦ ਦੋ ਹਜ਼ਾਰ ਚੌਦਾਂ ਤੋਂ ਅੱਜ ਆਪਾਂ ਦੋ ਹਜ਼ਾਰ ਪੱਚੀ ਦਾਖਲ ਹੋ ਗਏ ਆ। ਆ ਵੀਰ ਜੀ ਨੇ ਸੁੱਕੇ ਕੱਦੂ ਦੀ ਗੱਲ ਕੀਤੀ, ਡੀਐਸਆਰ ਦੀ ਗੱਲ ਹੋਈ, ਮਲਚਿੰਗ ਦੀ ਹੋਈ, ਹੈਪੀ ਸੀਡਰ ਦੀ ਹੋਈ, ਸਮਾਰਟ ਸੀਡਿੰਗ ਦੀ ਹੋਈ, ਸਰਫੇਸ ਸੀਡਿੰਗ ਦੀ ਹੋਈ, ਟ੍ਰਿਪਲ ਜ਼ੀਰੋ ਸੀਡਿੰਗ ਦੀ ਹੋਈ। ਅਜੇ ਹੋਰ ਆ, ਜੇ ਕਹੋ ਤਾਂ ਉੱਤੇ ਮੈਂ ਦੋ ਘੰਟੇ ਬਾਅਦ ਚ ਬੋਲਾਂਗਾ। ਮੈਨੂੰ ਲੱਗਦਾ ਸੀ ਗੁਰਦਾਸਪੁਰ 'ਚ ਹੀ ਨਹੀਂ ਅਜੇ ਤੱਕ ਸਾਡੇ ਵੀਰਾਂ ਤੱਕ ਉਹ ਗੱਲ ਪਹੁੰਚੀ, ਇੰਨੀ ਕਮੀ ਆ ਐਕਸਟੈਂਸ਼ਨ ਦੀ। ਇਹ ਜਿੰਨੀਆਂ ਚੀਜ਼ਾਂ ਵੀਰ ਸਾਰੇ ਬੋਲ ਰਹੇ ਆ, ਮਲਚਿੰਗ, ਇਹ ਸਾਡੇ ਗਰੁੱਪ ਤੋਂ ਬਗੈਰ ਜ਼ਿਕਰ ਹੀ ਨਹੀਂ ਮੁਕੰਮਲ ਹੁੰਦਾ ਪੰਜਾਬ ਦੇ ਵਿੱਚ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਆਹ ਜਿਹੜਾ ਤੁਸੀਂ ਸਰਟੀਫਿਕੇਟ ਸਾਨੂੰ ਦੇ ਰਹੇ ਜੇ ਨਾ, ਮੈਂ ਸਾਰੇ ਫਾਰਮਰਾਂ ਵੱਲੋਂ ਤੁਹਾਨੂੰ ਇਹ ਬੇਨਤੀ ਕਰਨੀ ਆ, ਪਲੀਜ਼ ਇਹਦੇ ਵਿੱਚ ਥੋੜੀ ਵੈਲਿਊ ਐਡ ਕਰੋ। ਇਹ ਜਿਹੜਾ ਸਰਟੀਫਿਕੇਟ ਆ, ਜਿਹੜੀ ਐਗਰੀਕਲਚਰ ਸਪੈਸ਼ਲ ਫੋਰਸ ਆ, ਕਿਸਾਨ ਸਾਰੇ ਹੀ ਨੇ, ਫੌਜ ਜਿਹਨੇ ਤਿਤਰੀ ਵਰਦੀ ਪਾਈ ਉਹ ਫੌਜ ਨਹੀਂ ਹੁੰਦੀ। ਫੌਜ ਹੁੰਦੇ ਆ ਜਿਨ੍ਹਾਂ ਦੇ ਸਿਰ ਤੇ ਮੁਲਕ ਚੱਲ ਰਿਹਾ, ਉਹ ਹੈਗੇ ਸਪੈਸ਼ਲ ਫੋਰਸ ਵਾਲੇ, ਪੈਰਾ ਕਮਾਂਡੋ ਵਾਲੇ, ਜਿਹੜੇ ਦਸ ਬੰਦੇ ਹਜ਼ਾਰ ਬੰਦੇ ਦਾ ਕੰਮ ਕਰਦੇ ਆ, ਇਹ ਉਹ ਨੇ। ਆ ਐਗਰੀਕਲਚਰ ਸਪੈਸ਼ਲ ਫੋਰਸ ਆ। ਇਹ ਤੁਸੀਂ ਅੱਜ ਜਿਹੜਾ ਇਹ ਮਾਣ ਦੇ ਰਹੇ ਜੇ, ਪਲੀਜ਼ ਇਸ ਸਟੇਜ ਦੇ ਉੱਤੇ ਕਮ ਸੇ ਕਮ ਸਾਨੂੰ ਇੰਨਾ ਜ਼ਰੂਰ ਦੇ ਦਿਓ। ਮਹਾਰਾਜ, ਤੁਸੀਂ ਕੱਲ ਨੂੰ ਕਿਸੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੀ ਬਣਨਾ ਆ, ਬੜੇ ਕਰਮਸ਼ੀਲ ਅਫਸਰ ਜੇ ਤੁਸੀਂ, ਇਹਦੀ ਵੈਲਿਊ ਹੋਵੇ। ਆ ਜਿਹੜਾ ਮੇਰਾ ਵੀਰ ਕੋਈ ਇਹ ਸਰਟੀਫਿਕੇਟ ਲੈ ਕੇ ਕਿਸੇ ਦਫ਼ਤਰ 'ਚ ਜਾ ਰਿਹਾ, ਉਹਨੂੰ ਪ੍ਰਾਇਓਰਟੀ ਮਿਲਣੀ ਚਾਹੀਦੀ ਆ ਚਾਹੀਦੀ ਆ। ਇਹ ਮੈਂ ਬੇਨਤੀ ਬਸ ਇੰਨੀ ਨਾਲ ਆਪਣੀ ਗੱਲ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।